Hello everyone, welcome to Excellence Punjabi with Balbir Kaur Chauhan. ਅੱਜ ਅਸੀਂ ਬਿਨਫਸ਼ਾ ਦਾ ਫੁੱਲ, ਭਾਈ ਵੀਰ ਸਿੰਘ ਜੀ ਦੀ ਕਵਿਤਾ ਬਿਨਫਸ਼ਾ ਦਾ ਫੁੱਲ ਬਾਰੇ ਲਾਈਨ ਟੂ ਲਾਈਨ ਜਿਹੜੀ ਹੈ ਇਹਦੀ ਵਿਆਖਿਆ ਕਰਾਂਗੇ। ਬਿਨਫਸ਼ਾ ਦਾ ਫੁੱਲ ਉਹ ਫੁੱਲ ਹੈ ਜਿਹੜਾ ਕਿ ਇੱਕ ਪਹਾੜਾਂ ਦੇ ਵਿੱਚ ਉੱਗਦਾ ਹੈ। ਇਹ ਬੜਾ ਇੱਕ ਦੁਰਲੱਭ ਫੁੱਲ ਹੈ ਅਤੇ ਇਹਦਾ ਜਿਹੜਾ ਫੁੱਲ ਹੈ, ਇਹ ਦਵਾਈਆਂ, ਜ਼ਿੰਦਗੀ ਦੇਣ ਵਾਲੀਆਂ ਦਵਾਈਆਂ ਬਣਾਉਣ ਦੇ ਜਿਹੜਾ ਇਹ ਕੰਮ ਆਉਂਦਾ। ਇਹਦੇ ਜਿਹੜੇ ਫੁੱਲ ਨੇ, ਪੱਤੇ ਨੇ, ਜੜ੍ਹਾਂ ਨੇ, ਇਹ ਸਾਰੀਆਂ ਹੀ ਇੱਕ ਦਵਾਈ ਬਣਾਉਣ ਦੇ ਕੰਮ ਆਉਂਦੀਆਂ। ਇਹ ਇੱਕ ਬੜੀ ਹੀ ਦੁਰਲੱਭ ਜੜੀ ਬੂਟੀ ਹੈ ਬਿਨਫਸ਼ਾ ਦਾ ਫੁੱਲ, ਅਤੇ ਇਹਦੇ ਵਿੱਚ ਇੰਨੇ ਸਾਰੇ ਗੁਣ ਨੇ ਕਿ ਇਹ ਆਪਣੇ ਗੁਣਾਂ ਕਰਕੇ ਫਿਰ ਵੀ ਇਹ ਆਪਣੇ ਆਪ ਨੂੰ ਬੜਾ ਜਿਹੜਾ ਇਹ ਫੁੱਲ ਹੈ ਨੀਵਾਂ ਸਮਝਦਾ। ਤਾਂ ਇਸੇ ਤਰ੍ਹਾਂ ਜਿਵੇਂ ਕਿ ਇੱਕ ਕੋਈ ਗੁਣਵਾਨ ਵਿਅਕਤੀ ਹੁੰਦਾ ਹੈ ਬੜਾ, ਜਿਹਦੇ ਅੰਦਰ ਬਹੁਤ ਸਾਰੇ ਗੁਣ ਹੁੰਦੇ ਨੇ, ਅਤੇ ਉਹ ਆਪਣੇ ਆਪ ਨੂੰ ਜਿਹੜਾ ਵੀ ਆਪਣੇ ਆਪ ਨੂੰ ਸਮਝਦਾ ਮੈਂ ਬਹੁਤ ਨੀਵਾਂ, ਉਹਦੇ ਅੰਦਰ ਘਮੰਡ ਨਹੀਂ ਹੁੰਦਾ। ਤਾਂ ਇਸੇ ਤਰ੍ਹਾਂ ਹੀ ਜਿਹੜਾ ਇਹ ਬਿਨਫਸ਼ਾ ਦਾ ਫੁੱਲ ਹੈ, ਇਹਦੇ 'ਚ ਇੰਨੇ ਸਾਰੇ ਗੁਣ ਨੇ, ਇਹਦੇ ਵਿੱਚ ਇੰਨੇ ਸਾਰੇ ਫਾਇਦੇ ਨੇ ਕਿ ਇਹ ਆਪਣੇ ਗੁਣਾਂ ਕਰਕੇ ਬਹੁਤ ਹੀ ਨਿਮਰ ਹੈ। ਜਿਹੜਾ ਵੀ ਜਿਵੇਂ ਕਿ ਹਮੇਸ਼ਾ ਗੁਣਵਾਨ ਵਿਅਕਤੀ ਹਮੇਸ਼ਾ ਨਿਮਰਤਾ ਅਤੇ ਹਲੀਮੀ ਵਿੱਚ ਰਹਿੰਦਾ ਹੈ, ਇਸੇ ਤਰ੍ਹਾਂ ਜਿਹੜਾ ਬਿਨਫਸ਼ਾ ਵਾਲਾ ਫੁੱਲ ਹੈ, ਇਹ ਆਪਣੇ ਗੁਣਾਂ ਦੇ ਕਰਕੇ ਇਹ ਹਲੀਮੀ ਦੇ ਵਿੱਚ ਹੈ ਅਤੇ ਇਹ ਆਪਣੇ ਆਪ ਨੂੰ ਨੀਵਾਂ ਸਮਝਦਾ ਹੈ ਅਤੇ ਕਹਿੰਦਾ ਬਈ ਮੈਂ ਛੁਪਿਆ ਰਵਾਂ, ਮੇਰੀ ਛਿਪੀ ਰਹੇ ਗੁਲਜ਼ਾਰ, ਮੈਂ ਨੀਵਾਂ ਹੋ ਗਿਆ। ਉਹ ਕਹਿੰਦਾ ਮੇਰੀ ਜਿਹੜੀ ਫੁਲਵਾੜੀ ਹੈ, ਗੁਲਜ਼ਾਰ ਦਾ ਮਤਲਬ ਫੁਲਵਾੜੀ ਹੈ, ਜਿਹੜਾ ਬਿਨਫਸ਼ਾ ਦਾ ਫੁੱਲ ਹੈ, ਉਹ ਕਹਿੰਦਾ ਜਿਹੜੀ ਮੇਰੀ ਫੁਲਵਾੜੀ ਹੈ, ਇਹ ਕਹਿੰਦਾ ਮੇਰੀ ਛੁਪੀ ਰਹੇ ਅਤੇ ਮੈਂ ਛੁਪਿਆ ਰਵਾਂ, ਲੋਕਾਂ ਦੀ ਨਜ਼ਰਾਂ ਦੇ ਵਿੱਚ ਨਾ ਆਵਾਂ। ਕਿਉਂਕਿ ਜਿਹੜਾ ਜਦੋਂ ਵੀ ਕੋਈ ਗੁਣਵਾਨ ਵਿਅਕਤੀ ਹੁੰਦਾ, ਜਿਹਦੇ ਅੰਦਰ ਗੁਣ ਹੁੰਦੇ ਆ ਬਹੁਤ ਸਾਰੇ, ਉਹ ਆਪਣਾ ਦਿਖਾਵਾ ਨਹੀਂ ਕਰਦਾ, ਉਹ ਸ਼ੋਖ ਆਪਣੀ ਸ਼ੇਖੀ ਨਹੀਂ ਵਗਾਰਦਾ, ਮਤਲਬ ਆਪਣੇ ਆਪ ਨੂੰ ਦਿਖਾਵਾ ਨਹੀਂ ਕਰਦਾ, ਉਹ ਹਮੇਸ਼ਾ ਹਲੀਮੀ 'ਚ ਰਹਿੰਦਾ। ਇਸੇ ਤਰ੍ਹਾਂ ਬਿਨਫਸ਼ਾ ਦਾ ਫੁੱਲ ਕਹਿੰਦਾ ਹੈ, ਮੇਰੀ ਛਿਪੀ ਰਹੇ ਗੁਲਜ਼ਾਰ, ਮੈਂ ਨੀਵਾਂ ਹੋ ਗਿਆ। ਕਹਿੰਦਾ ਮੇਰੀ ਜਿਹੜੀ ਫੁਲਵਾੜੀ ਹੈ, ਮੇਰੀ ਜਿਹੜੀ ਸ਼ੋਭਾ ਹੈ, ਇਹ ਸਾਰੀ ਜਿਹੜੀ ਹੈ, ਮਤਲਬ ਫੁਲਵਾੜੀ, ਚਹਿਲ ਪਹਿਲ ਜਿਹੜੀ ਮੇਰੀ ਸਾਰੀ ਹੈ, ਇਹ ਛੁਪੀ ਰਵੇ ਅਤੇ ਮੈਂ ਨੀਵਾਂ ਹੋ ਗਿਆ। ਮੈਂ ਮਤਲਬ ਮੈਂ ਨੀਵਾਂ, ਮੈਂ ਕੋਈ ਬਹੁਤ ਉਹ ਨਹੀਂ ਆ। ਉਹ ਆਪਣੇ ਆਪ ਨੂੰ ਨੀਵਾਂ ਸਮਝਦਾ। ਕੋਈ ਲਗੇ ਨਾ ਨਜ਼ਰ ਟਪਾਰ, ਮੈਂ ਪਰਬਤ ਲੁਕਿਆ। ਇਹ ਕਹਿੰਦਾ ਮੈਂ ਜਿਹੜਾ ਪਰਬਤਾਂ ਦੇ ਵਿੱਚ ਲੁਕਿਆ ਹੋਇਆ, ਮੈਨੂੰ ਕੋਈ ਦੇਖੇ ਨਾ, ਮੇਰੇ ਵੱਲ ਕਿਸੇ ਦੀ ਨਿਗ੍ਹਾ ਨਾ ਜਾਵੇ ਅਤੇ ਮੈਂ ਆਪਣਾ ਛੁਪਿਆ ਬੈਠਾ ਹਾਂ। ਤਾਂ ਉਹ ਪਰਬਤਾਂ ਦੇ ਵਿੱਚ, ਪਹਾੜਾਂ ਦੇ ਵਿੱਚ ਜਿਹੜਾ ਇਹ ਬਿਨਫਸ਼ਾ ਦਾ ਫੁੱਲ ਹੈ, ਇਹ ਪਹਾੜਾਂ ਦੇ ਵਿੱਚ ਉੱਗਦਾ ਅਤੇ ਇਹਦੇ ਵਿੱਚ ਇੰਨੇ ਸਾਰੇ ਗੁਣ ਨੇ ਕਿ ਇਹ ਆਪਣੇ ਗੁਣਾਂ ਕਰਕੇ ਅਤੇ ਇਹ ਲੁਕਿਆ ਹੋਇਆ। ਕਹਿੰਦਾ ਵੀ ਮੇਰੇ 'ਤੇ ਕਿਸੇ ਦੇ ਫਾਲਤੂ ਕਿਸੇ ਦੀ ਜਿਹੜੀ ਹੈ ਮੇਰੇ 'ਤੇ ਨਜ਼ਰ ਨਾ ਪਵੇ ਅਤੇ ਮੈਂ ਬਸ ਇੱਦਾਂ ਹੀ ਠੀਕ ਹਾਂ। ਮੈਂ ਲਿਆ ਆਕਾਸ਼ੋਂ ਰੰਗ ਜੋ ਸ਼ੋਖ ਨਵੰਦਾ। ਉਹ ਕਹਿੰਦਾ ਮੈਂ ਆਕਾਸ਼ ਤੋਂ ਜਿਹੜਾ ਇਹ ਰੰਗ ਲਿੱਤਾ, ਉਹਦਾ ਅਸਮਾਨੀ ਜਿਹਾ ਕਲਰ ਹੈ ਅਤੇ ਜਿਹੜਾ ਮੈਂ ਆਕਾਸ਼ ਤੋਂ ਰੰਗ ਲਿੱਤਾ। ਕਹਿੰਦਾ ਜੋ ਸ਼ੋਖ ਨਵੰਦਾ, ਜਾਂ ਉਹ ਜਿਹੜਾ ਭੜਕੀਲਾ ਵੀ ਨਹੀਂ ਹੈ ਅਤੇ ਨਾ ਹੀ ਕੋਈ ਇੰਨਾ ਮਤਲਬ ਉਹ ਇੱਕ ਕਿਸਮ ਦਾ ਰੰਗ ਹੈ ਜਿਹੜਾ ਕਿ ਜ਼ਿਆਦਾ ਭੜਕੀਲਾ ਵੀ ਨਹੀਂ ਹੈ। ਹਾਂ ਧੁਰੋਂ ਗਰੀਬੀ ਮੰਗ ਮੈਂ ਆਇਆ ਜਗਤ। ਉਹ ਹਲੀਮੀ 'ਚ ਹੈ। ਉਹ ਧੁਰੋਂ ਗਰੀਬੀ ਮਤਲਬ ਰੱਬ ਕੋਲੋਂ ਹਲੀਮੀ ਜੀ ਮੰਗ ਕੇ, ਗਰੀਬੀ ਦਾ ਮਤਲਬ ਹਲੀਮੀ ਮੰਗ ਕੇ ਉਹ ਜਿਹੜਾ ਹੈ ਰੱਬ ਕੋਲੋਂ ਆਇਆ ਅਤੇ ਉਹ ਨਹੀਂ ਚਾਹੁੰਦਾ ਬਈ ਜਿਹੜਾ ਮੈਂ ਆਪਣਾ ਦਿਖਾਵਾ ਕਰਾਂ, ਉਹ ਹਲੀਮੀ 'ਚ ਰਹਿਣਾ ਚਾਹੁੰਦਾ। ਉਹ ਧੁਰੋਂ ਗਰੀਬੀ ਮੰਗ ਮੈਂ ਆਇਆ ਜਗਤ 'ਤੇ, ਆਇਆ ਜਗਤ 'ਤੇ ਮਤਲਬ ਉਹ ਦੁਨੀਆ 'ਤੇ ਆਇਆ। ਉਹ ਰੱਬ ਕੋਲੋਂ ਇੱਕ ਹਲੀਮੀ ਮੰਗ ਕੇ, ਨਿਮਰਤਾ ਮੰਗ ਕੇ ਉਹ ਜਿਹੜਾ ਇਸ ਦੁਨੀਆ 'ਤੇ ਆਇਆ। ਮੈਂ ਪੀਆਂ ਅਰਸ਼ ਦੀ ਤਰੇਲ, ਪਲਾਂ ਮੈਂ ਕਿਰਨ ਖਾ। ਉਹ ਕਹਿੰਦਾ ਮੈਂ ਪਾਣੀ ਪੀਂਦੇ ਹਾਂ ਨਾ ਆਪਾਂ, ਤਾਂ ਉਵੇਂ ਉਹ ਕਹਿੰਦਾ ਮੈਂ ਅਰਸ਼ ਦੀ ਤਰੇਲ ਪੀਣਾ। ਤਰੇਲ ਦਾ ਮਤਲਬ ਹੁੰਦਾ ਜਿਹੜੇ ਉਹ ਹੁੰਦੀ ਹੈ ਬੂੰਦਾਂ, ਜਿਹੜੀਆਂ ਓਸ ਦੀਆਂ ਬੂੰਦਾਂ ਹੁੰਦੀਆਂ ਅਰਸ਼ ਦੀਆਂ, ਜਿਹੜੀਆਂ ਉੱਪਰੋਂ ਅਸਮਾਨੋਂ ਗਿਰਦੀਆਂ ਬੂੰਦਾਂ, ਤਾਂ ਉਹ ਮੈਂ ਉਹ ਬੂੰਦਾਂ ਪੀਣਾ, ਓਸ ਦੀਆਂ ਬੂੰਦਾਂ ਪੀਣਾ। ਤਰੇਲ ਮਤਲਬ ਮੈਂ ਓਸ ਦੀਆਂ ਬੂੰਦਾਂ ਪੀਣਾ। ਪਲਾਂ ਮੈਂ ਕਿਰਨ ਖਾ ਕੇ, ਅਤੇ ਮੈਂ ਸੂਰਜ ਦੀ ਰੋਸ਼ਨੀ ਦੀਆਂ ਕਿਰਨਾਂ ਖਾ ਕੇ ਮੈਂ ਪਲਦਾ ਹਾਂ, ਮਤਲਬ ਮੈਂ ਜਿੰਦਾ ਰਹਿੰਦਾ ਹਾਂ। ਪਲਾਂ ਮੈਂ ਕਿਰਨ ਖਾ ਕੇ, ਮੈਂ ਸੂਰਜ ਦੀ ਰੋਸ਼ਨੀ ਖਾ ਕੇ, ਸੂਰਜ ਦੀਆਂ ਕਿਰਨਾਂ ਦੇ ਨਾਲ ਮੈਂ ਜਿੰਦਾ ਰਹਿੰਦਾ ਅਤੇ ਪੀਂਦਾ ਕੀ ਹਾਂ ਮੈਂ? ਓਸ ਦੀਆਂ ਬੂੰਦਾਂ। ਮੇਰੇ ਨਾਲ ਚਾਂਦਨੀ ਖੇਲ ਰਾਤ ਰਲ ਖੇਲੀਏ, ਅਤੇ ਮੈਂ ਰਾਤ ਦੀ ਜਿਹੜੀ ਚਾਂਦਨੀ ਹੈ, ਚੰਦਰਮਾ ਦੀ ਜਿਹੜੀ ਰਾਤ ਦੀ ਚਾਂਦਨੀ ਹੈ, ਮੈਂ ਉਹਦੇ ਨਾਲ ਖੇਡਦਾ। ਕਹਿੰਦਾ ਮੈਂ ਮਸਤ ਆਪਣੇ ਹਾਲ ਮਗਨ ਗੰਧ ਆਪਣੀ। ਕਹਿੰਦਾ ਮੈਂ ਆਪਣੇ ਹਾਲ ਦੇ ਵਿੱਚ ਮਸਤ ਹਾਂ, ਮੈਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਮੈਂ ਆਪਣੇ ਹਾਲ ਦੇ ਵਿੱਚ ਮਸਤ ਹਾਂ। ਮਗਨ ਗੰਧ ਆਪਣੀ, ਮੈਂ ਆਪਣੀ ਖੁਸ਼ਬੂ 'ਚ, ਗੰਧ ਦਾ ਮਤਲਬ ਇੱਥੇ ਖੁਸ਼ਬੂ, ਤਾਂ ਇੱਥੇ ਕਹਿੰਦਾ ਮੈਂ ਆਪਣੀ ਹੀ ਖੁਸ਼ਬੂ ਦੇ ਵਿੱਚ ਮਗਨ ਹਾਂ। ਕਹਿੰਦਾ ਮੈਨੂੰ ਕਿਸੇ ਤੋਂ ਕੁਛ ਨਹੀਂ ਲੈਣਾ, ਮੈਂ ਆਪਣੇ ਹਾਲ ਵਿੱਚ ਆਪਣੀ ਜਿਸ ਤਰੀਕੇ ਨਾਲ ਮੈਂ ਜ਼ਿੰਦਗੀ ਜੀ ਰਿਹਾ, ਮੈਂ ਉਸੇ 'ਚ ਹੀ ਮਸਤ ਹਾਂ। ਹਾਂ ਦਿਨ ਨੂੰ ਭੌਰੇ ਨਾਲ ਵੀ ਮਿਲਣੋਂ ਸੰਗਦਾ। ਹੁਣ ਜਦੋਂ ਫੁੱਲਾਂ ਦੇ ਉੱਤੇ ਭੌਰੇ ਨਹੀਂ ਆਉਂਦੇ, ਕਾਲੇ ਰੰਗ ਦੇ ਜਿਹੜੇ ਮੋਟੇ ਮੋਟੇ ਜਿਹੇ ਭੌਰੇ ਹੁੰਦੇ ਆ, ਭੰਵਰੇ ਕਹਿੰਦੇ ਆ ਜਿਨ੍ਹਾਂ ਨੂੰ ਆਪਾਂ, ਉਹ ਕਹਿੰਦਾ ਜੇ ਭੌਰੇ ਵੀ ਕਹਿੰਦਾ ਮੇਰੇ ਕੋਲ ਆ ਜਾਣ ਤਾਂ ਮੈਂ ਉਹਨਾਂ ਨੂੰ ਵੀ ਮਿਲਣ ਤੋਂ ਸ਼ਰਮਾਂਦਾ। ਕਹਿੰਦਾ ਸੰਗਦਾ ਦਾ ਮਤਲਬ ਸ਼ਰਮਾਂਦਾ, ਜੇ ਉਹ ਭੌਰੇ ਵੀ ਮੇਰੇ ਕੋਲ ਆ ਜਾਂਦੇ ਨੇ ਤਾਂ ਮੈਂ ਉਹਨਾਂ ਨੂੰ ਵੀ ਮਿਲਣ ਤੋਂ ਸ਼ਰਮਾਂਦਾ ਹਾਂ। ਆ ਸ਼ੋਖੀ ਕਰਕੇ ਪੌਣ ਜਦੋਂ ਗਲ ਲੱਗਦੀ। ਹੁਣ ਜਿਹੜੀ ਹਵਾ ਹੈ ਇਹ ਜਦੋਂ ਬੜੀ ਤੇਜ਼ੀ ਨਾਲ ਚੱਲਦੀ ਹੈ, ਸ਼ੋਖੀ ਕਰਕੇ ਮਸਤੀ ਨਾਲ ਜਦੋਂ ਇਹ ਹਵਾ ਚੱਲਦੀ ਹੈ, ਪੌਣ ਦਾ ਮਤਲਬ ਹਵਾ, ਜਦੋਂ ਇਹ ਹਵਾ ਚੱਲਦੀ ਹੈ ਤਾਂ ਜਦੋਂ ਇਹ ਬੜੀ ਤੇਜ਼ ਹੋ ਕੇ ਜਦੋਂ ਹਵਾ ਚੱਲਦੀ ਹੈ ਅਤੇ ਜਦੋਂ ਪੌਦੇ, ਪੇੜ ਪੌਦੇ ਸਾਰੇ ਥੱਲੇ ਨੂੰ ਝੁਕ ਜਾਂਦੇ ਨੇ, ਕਹਿੰਦਾ ਜਦੋਂ ਇਹ ਤੇਜ਼ੀ ਨਾਲ ਜਦੋਂ ਹਵਾ ਚੱਲਦੀ ਹੈ, ਮੈਂ ਨਾ ਹਿਲਾਵਾਂ ਧੌਣ, ਕਹਿੰਦਾ ਆਵਾਜ਼ ਨਾ ਕੱਢਦਾ, ਮੈਂ ਨਾ ਹੀ ਹਿਲਾਵਾਂ ਧੌਣ ਆਵਾਜ਼ ਨਹੀਂ ਕੱਢਦਾ। ਕਹਿੰਦਾ ਜਦੋਂ ਇਹ ਪੌਣ ਹਵਾ ਚੱਲਦੀ ਹੈ ਤਾਂ ਜਦੋਂ ਮੇਰੇ ਗਲ ਲੱਗਦੀ ਆ ਕੇ ਤਾਂ ਉਦੋਂ ਵੀ ਮੈਂ ਕਹਿੰਦਾ ਆਪਣੀ ਜਿਹੜੀ ਧੌਣ ਦਾ ਮਤਲਬ ਗਰਦਨ, ਕਹਿੰਦਾ ਉਦੋਂ ਵੀ ਮੈਂ ਆਪਣੀ ਗਰਦਨ ਨਹੀਂ ਹਿਲਾਉਂਦਾ ਅਤੇ ਮੈਂ ਕੋਈ ਆਵਾਜ਼ ਨਹੀਂ ਕੱਢਦਾ। ਮੈਂ ਚੁੱਪ ਕਰਕੇ ਉਹਦੇ ਜਿਹੜੇ ਥਪੇੜੇ ਨੇ, ਹਵਾ ਦੇ ਜਿਹੜੀ ਥਪੇੜੇ ਹੀ ਹੁੰਦੇ ਨੇ ਵੀ ਬੜੀ ਤੇਜ਼ੀ ਨਾਲ ਜਦੋਂ ਹਵਾ ਆਉਂਦੀ, ਮੈਂ ਉਹ ਵੀ ਸਹਿ ਲੈਂਦਾ। ਕਹਿੰਦਾ ਮੈਂ ਉਸ ਨੂੰ ਵੀ ਬਰਦਾਸ਼ਤ ਕਰ ਲੈਂਦਾ, ਮੈਂ ਕੋਈ ਆਵਾਜ਼ ਨਹੀਂ ਕੱਢਦਾ, ਮੈਂ ਉਹਦੇ ਵਿਰੁੱਧ ਨਹੀਂ ਖੜ੍ਹਾ ਹੁੰਦਾ। ਹੋ ਫਿਰ ਵੀ ਟੁੱਟਾਂ ਹਾਏ ਵਿਛੋੜਨ ਵਾਲਿਓ, ਕਹਿੰਦਾ ਮੈਂ ਫਿਰ ਵੀ ਟੁੱਟ ਜਾਂਦਾ। ਕਹਿੰਦਾ ਮੈਨੂੰ ਤੋੜਨ ਵਾਲਿਓ, ਹਾਏ ਵਿਛੋੜਨ ਵਾਲਿਓ, ਮੈਨੂੰ ਤੋੜਨ ਵਾਲਿਓ, ਮੈਨੂੰ ਆਪਣੇ ਜੜ੍ਹ ਤੋਂ ਨਿਖੇੜਨ ਵਾਲਿਓ, ਮੈਂ ਫਿਰ ਵੀ ਕਹਿੰਦਾ ਟੁੱਟ ਜਾਂਦਾ ਹਾਂ।
ਮੇਰੀ ਭਿੰਨੀ ਇਹ ਖੁਸ਼ਬੂ ਕਿਵੇਂ ਨਾ ਛਿਪਦੀ। ਹੁਣ ਜਿਹੜਾ ਇਹ ਫੁੱਲ ਹੈ, ਇਹਦੇ ਅੰਦਰ ਜਿਹੜੀ ਇਹਦੀ ਖੁਸ਼ਬੂ ਹੈ, ਇਹ ਛੁਪਦੀ ਨਹੀਂ ਹੈ। ਇਹਦੀ ਖੁਸ਼ਬੂ ਨੂੰ ਲੈਂਦੇ ਲੈਂਦੇ ਹੀ ਲੋਕ ਜਿਹੜੇ ਨੇ ਇਹਦੇ ਕੋਲ ਪਹੁੰਚ ਜਾਂਦੇ ਨੇ। ਅਤੇ ਤਾਂ ਹੀ ਇਹ ਕਹਿੰਦਾ ਕਿ ਫਿਰ ਵੀ ਟੁੱਟਾਂ ਹਾਏ ਵਿਛੋੜਨ ਵਾਲਿਓ। ਜਦੋਂ ਇਹਦੀ ਖੁਸ਼ਬੂ ਦੇ ਨਾਲ ਹੀ ਲੋਕ ਇਹਦੇ ਕੋਲ ਪਹੁੰਚ ਜਾਂਦੇ ਨੇ, ਇਸ ਨੂੰ ਡਾਲੀ ਤੋਂ ਤੋੜ ਲੈਂਦੇ ਨੇ, ਤਾਂ ਇਹ ਕਹਿੰਦਾ ਮੈਂ ਫਿਰ ਵੀ, ਕਹਿੰਦਾ, ਡਾਲੀ ਤੋਂ ਟੁੱਟ ਜਾਂਦਾ, ਵਿਛੋੜਨ ਵਾਲਿਓ, ਮੈਨੂੰ ਤੋੜਨ ਵਾਲਿਓ, ਅਤੇ ਮੇਰੀ ਜਿਹੜੀ ਖੁਸ਼ਬੂ ਹੈ ਇਹ ਨਹੀਂ ਛੁਪਦੀ। ਹਮੇਸ਼ਾ ਹੀ ਚੰਗੇ ਲੋਕਾਂ ਦੀ, ਸਿਆਣੇ ਗੁਣਵਾਨ ਲੋਕਾਂ ਦੀ ਜਿਹੜੀ ਕਦੀ ਵੀ ਖੁਸ਼ਬੂ ਹੈ, ਜਿਹੜੀ ਉਹਨਾਂ ਦਾ ਗਿਆਨ ਹੈ, ਉਹ ਕਦੇ ਵੀ ਨਹੀਂ ਛੁਪਦਾ, ਉਹ ਹਮੇਸ਼ਾ ਹੀ ਲੋਕਾਂ ਦੀ ਨਜ਼ਰਾਂ ਦੇ ਵਿੱਚ ਆ ਜਾਂਦਾ ਹੈ। ਮੇਰੀ ਛਿਪੇ ਰਹਿਣ ਦੀ ਚਾਹ ਅਤੇ ਛਿਪੇ ਟੁਰ ਜਾਣ ਦੀ। ਉਹ ਕਹਿੰਦਾ ਮੇਰੀ ਇੱਕ ਦਿਲ ਦੀ ਉਮੀਦ ਸੀ ਵੀ ਮੈਂ ਛੁਪਿਆ ਰਵਾਂ ਅਤੇ ਛੁਪਿਆ ਛੁਪਿਆ ਹੀ ਮੈਂ ਖਤਮ ਹੋ ਜਾਵਾਂ, ਚਾਹੇ ਮੇਰੇ ਛਿਪੇ ਟੁਰ ਜਾਣ ਦੀ ਵੀ, ਮਤਲਬ ਛੁਪਿਆ ਛੁਪਿਆ ਹੀ ਮੈਂ ਟੁਰ ਜਾਵਾਂ, ਮਤਲਬ ਮੈਂ ਖਤਮ ਹੋ ਜਾਵਾਂ, ਜਿਵੇਂ ਫੁੱਲ ਖਿੜ ਕੇ ਮੁਰਝਾ ਜਾਂਦੇ ਨੇ ਜਦ, ਤਾਂ ਉਹ ਕਹਿੰਦਾ ਮੈਂ ਛੁਪਿਆ ਹੀ ਰਹਿੰਦਾ ਅਤੇ ਹਮੇਸ਼ਾ ਛੁਪਿਆ ਛੁਪਿਆ ਹੀ ਮੈਂ ਮਰ ਜਾਂਦਾ ਜਾਂ ਖਤਮ ਹੋ ਜਾਂਦਾ, ਮੁਰਝਾ ਜਾਂਦਾ। ਹਾਂ ਪੂਰੀ ਹੁੰਦੀ ਨਾ ਮੈਂ ਤਰਲੇ ਲੈ ਰਿਹਾ। ਕਹਿੰਦਾ ਪਰ ਇਹ ਜਿਹੜੀ ਹੈ ਮੇਰੀ ਚਾਹ ਹੈ, ਜਿਹੜੀ ਮੇਰੀ ਉਮੀਦ ਹੈ, ਇਹ ਪੂਰੀ ਨਹੀਂ ਹੁੰਦੀ। ਕਹਿੰਦਾ ਮੈਂ ਚਾਹੇ ਜਿੰਨੀਆਂ ਮਰਜ਼ੀ ਮਿੰਨਤਾਂ ਕਰ ਲਈਆਂ, ਕਹਿੰਦਾ, ਪਰ ਮੇਰੀ ਜਿਹੜੀ ਇਹ ਚਾਹ ਹੈ ਇਹ ਨਹੀਂ ਪੂਰੀ ਹੋਈ। ਅਤੇ ਮੈਂ ਚਾਹੇ ਮਿੰਨਤਾਂ ਕਰ ਲਈਆਂ ਉਹਦੀਆਂ, ਰੱਬ ਦੀਆਂ, ਬਈ ਮੈਂ ਛੁਪਿਆ ਰਵਾਂ ਅਤੇ ਕਿਸੇ ਦੀ ਨਿਗ੍ਹਾ 'ਚ, ਪਰ ਜਿਹੜੀ ਉਹਦੇ ਅੰਦਰ ਦੀ ਖੁਸ਼ਬੂ ਹੈ, ਉਹਦੇ ਜਿਹੜੇ ਗੁਣ ਹੈ, ਉਹ ਕਿਸੇ ਤੋਂ ਨਹੀਂ ਛੁਪਦੇ। ਤਾਂ ਉਹ ਉਹਦੀ ਵਜ੍ਹਾ ਦੇ ਨਾਲ ਉਹ ਸਭ ਦੀ ਨਜ਼ਰਾਂ 'ਚ ਆ ਜਾਂਦਾ ਅਤੇ ਇਸ ਕਰਕੇ ਜਿਹੜਾ ਬਿਨਫਸ਼ਾ ਦਾ ਫੁੱਲ ਹੈ, ਇਹ ਜਿਹੜਾ ਬਿਨਫਸ਼ਾ ਦਾ ਫੁੱਲ ਹੈ, ਇਹ ਆਪਣੇ ਆਪ ਨੂੰ, ਮਤਲਬ ਇਹ ਉਹ ਆਪਣੀ ਜਿਹੜੀ ਕਹਾਣੀ ਜਿਹੜੀ ਹੈ, ਇਹ ਆਪਣੇ ਬਾਰੇ ਜਿਹੜਾ ਦੱਸ ਰਿਹਾ। ਤਾਂ ਇਸ ਤਰ੍ਹਾਂ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਅਤੇ ਸ਼ੇਅਰ ਕਰਨਾ। Thanks for watching.